ਦੇਖ ਕੇ, ਦੇਖ ਕੇ। ਆ ਸ਼ਾਹ ਜਵਾਨਾ, ਦੇਖ ਕੇ। ਲਓ ਵੀ ਮਿੱਤਰੋ, ਨਾਭੇ ਮੰਡੀ ਦੇ ਤੁਹਾਨੂੰ ਹਾਈਲਾਈਟ ਆਪਾਂ ਦਿਖਾ ਦਈਏ 11 ਤਰੀਕ ਸ਼ਾਮ ਦੇ। ਤੇ ਪੂਰਾ ਨਜ਼ਾਰਾ ਬੰਨ੍ਹ ਰੱਖਿਆ ਸਾਰੇ ਘੋੜਿਆਂ ਨੇ। ਤੇ ਕੁਝ ਘੋੜੇ ਸ਼ੋਅ ਹੋ ਕੇ ਚਲੇ ਵੀ ਗਏ, ਆਪਾਂ ਨੂੰ ਸਮਾਂ ਹੁਣ ਮਿਲਿਆ ਤੇ ਹੁਣ ਆਪਾਂ ਤਕਰੀਬਨ ਜਿੰਨੇ ਵੀ ਘੋੜੇ ਖੜੇ ਆ ਸਾਰਿਆਂ ਦੀਆਂ ਕਲਿੱਪਾਂ ਬਣਾਵਾਂਗੇ। ਜਾਫਰ, ਸ਼ਿਵਾ ਦੋਵੇਂ ਘੋੜੇ ਖੜੇ ਆ ਤੇ ਇੱਧਰ ਸੁਲਤਾਨ ਗਦਾਫੀ ਕਾਲੇ ਕਾਂਟੇ ਦਾ ਬੱਚਾ ਖੜਾ, ਇਹ ਵੀ ਬਹੁਤ ਸੋਹਣਾ। ਇੱਕ ਆ ਜੈਡ ਬਲੈਕ ਘੋੜਾ, ਤੁਰਕਮੈਤ ਕਲਰ ਦਾ, ਮੱਥੇ ਫੁੱਲ ਦਾ ਜੀ। ਤੇ ਆਹ ਤੁਹਾਨੂੰ ਪੰਜਾਬ ਨਸਲ ਦਾ ਦਿਖਾਉਂਦੇ ਆਪਾਂ। ਘੋੜੇ ਦਾ ਸੁੰਬ ਸੰਬ ਦੇਖੋ ਯਾਰ, ਕਿਆ ਚੀਜ਼ ਆ, ਕਿਆ ਬਾਤ ਆ। ਇਹਦਾ ਨਾਮ ਆ ਜੀ ਕਾਲਾ ਫਰੰਗੀ। ਆ ਗਏ ਇਸ ਸਾਈਡ ਜਾਫਰ ਤੇ ਨਾਲ ਉਹਦੇ ਹਿੰਦ ਕੇਸਰੀ, ਹਿੰਦ ਕੇਸਰੀ ਲਵਕਸ਼ ਦਾ। ਇਹ ਕਿਹੜੇ ਘੋੜੇ ਦਾ? ਅਲੀ ਕਿਰਲਗੜ੍ਹ ਵਾਲੇ ਦਾ ਡਾਇਰੈਕਟ ਹੈ। ਲਓ ਜੀ, ਬਿਲਕੁਲ ਜੈਡ ਬਲੈਕ ਘੋੜਾ ਅਲੀ ਕਿਰਲਗੜ੍ਹ ਵਾਲੇ ਦਾ। ਇਹ ਆ ਗਿਆ ਆਸਕਰ, ਆਸਕਰ ਆ ਗਿਆ ਜੀ ਬਾਦਲਗੜ੍ਹ ਵਾਲੇ ਘੋੜੇ ਦਾ ਜੀ।
ਹਾਂਜੀ, ਬਾਦਲਗੜ੍ਹ ਵਾਲੇ।
ਉਹ ਵੀ ਕੱਦ ਵੱਡ ਬਹੁਤ ਚੰਗਾ ਜਵਾਨ ਦਾ ਇਹਦਾ ਵੀ। ਸਕਿਨ ਕੁਆਲਿਟੀ ਬਹੁਤ ਬਹੁਤ ਸੋਹਣੀ ਹੈ ਜੀ। ਇਹ ਗਰਾਊਂਡ ਦੀਆਂ ਤਸਵੀਰਾਂ ਨੇ। ਲੋ ਵੀ ਆਹ ਇੱਕ ਬੱਚਾ ਦੁੱਲੇ ਦਾ ਜੀ, ਦੁੱਲੇ ਦਾ ਦੁੱਲਾ ਆ ਗਿਆ ਫੌਜੀ ਦਾ, ਬਹਿਬਲਪੁਰ ਪਿੰਡ ਆ ਭਾਦਸੋਂ ਦੇ ਕੋਲੇ। ਅਜੇ ਉਮਰ ਦਾ ਕਿੰਨੀ ਦਾ ਹੋ ਗਿਆ ਇਹ ਵੀਰੇ? 22 ਮਹੀਨਿਆਂ ਦੀ ਹੈ ਜੇ, ਛੋਟਾ ਬੱਚਾ ਹੀ ਆ। ਬਹੁਤ ਸੋਹਣਾ ਬੱਚਾ ਇਹ ਵੀ ਬਾਈ। ਘੁੰਮਣ ਨਾ ਦਿਓ ਬਾਈ, ਸੱਟ ਵੱਜ। ਅਸ਼ਫ ਲੈਲਾ, ਅਸ਼ਫ ਲੈਲਾ। ਲਓ ਜੀ, ਅਸ਼ਫ ਲੈਲਾ ਆ ਗਿਆ ਦਿਲਰਾਜ ਦਾ, ਫਤਿਹ ਸਟੱਡ ਫਾਰਮ ਧਨਾਨਸੋਂ ਵਾਲੇ ਦਾ ਜੀ। ਤੇ ਦਿਲਰਾਜ ਆ ਗਿਆ ਦਿਲਬਾਗ ਦਾ। ਤੇ ਇੱਕ ਪੈਰ ਚਿੱਟਾ ਤੇ ਮੱਥੇ ਫੁੱਲ, ਕਮੈਤ ਰੰਗ ਦਾ, ਬਹੁਤ ਸੋਹਣਾ, ਪਿੰਡ ਝੁੰਦਾ। ਇਹ ਘੋੜਾ ਵੀ ਬਹੁਤ ਸੋਹਣਾ ਬਈ, ਬਹੁਤ ਟੌਪ ਦਾ। ਸੁੰਬ ਸੰਬ ਦੇਖੋ, ਬਹੁਤ ਮਜ਼ਬੂਤ ਆ ਘੋੜਾ ਇਹ। ਤੇ ਇੱਧਰ ਜਾਫਰ ਤੇ ਸ਼ਿਵਾ ਹੋ ਗਏ ਨੇ ਚੋਬਰ ਆਹਮੋ ਸਾਹਮਣੇ। ਤੇ ਆ ਬਾਈ ਟਵਾਣੇ ਵਾਲਾ ਆ ਗਿਆ ਜੀ।
ਘੋੜੇ ਵਾਲੇ ਵੀਰਾਂ ਨੂੰ ਬੇਨਤੀ ਆ ਜੀ, ਰਿੰਗ 'ਚ ਚਾਰ ਘੋੜਿਆਂ ਤੋਂ ਵੱਧ ਘੋੜਾ ਨਾ ਰੱਖਿਆ ਕਰੋ, ਸੱਟ ਫੇਟ ਨਾ ਵੱਜੇ।
ਹੈਮਰ। ਹੈਮਰ ਆ ਗਿਆ ਭਲਵਾਨ ਦਾ, ਭਲਵਾਨ ਆ ਗਿਆ ਫਰੀਡਮ ਦਾ, ਫਰੀਡਮ ਆ ਗਿਆ ਰਤਨਾਕਰ ਦਾ। ਲਓ ਜੀ, ਦੇਖੋ ਫਿਰ ਨਜ਼ਾਰਾ, ਇੱਕ ਪਾਸੇ ਸ਼ਿਵਾ ਤੇ ਦੂਜੇ ਪਾਸੇ hammer, golden hammer. Golden hammer ਇਹਦਾ ਨਾਂ ਆ। ਸ਼ਾਹ ਜਵਾਨਾ, ਦੇਖ ਕੇ ਮਾੜਾ, ਦੇਖ ਕੇ ਬਾਗਾਂ ਬਾਈ ਖਿੱਚ ਕੇ ਰੱਖੋ। ਬਾਈ 2 ਮਿੰਟ ਰੋਕ ਲਿਓ, 2 ਮਿੰਟ ਰੋਕ ਲਿਓ। ਲੋ ਵੀ, ਦਿਲਕਸ਼ ਨਜ਼ਾਰਾ ਨਾਭਾ ਮੰਡੀ ਦਾ ਪੂਰਾ। ਓ ਸ਼ਾਬਾਸ਼। ਸ਼ਿਵਾ ਤੇ ਗੋਲਡਨ ਹੈਮਰ, ਰਤਨਾਕਰ ਤੇ ਆਲੀਸ਼ਾਨ ਲਾਈਨ ਆਹਮੋ ਸਾਹਮਣੇ ਆ ਬਈ। ਓਏ ਦੇਖ ਕੇ ਜਵਾਨਾ ਦੇਖ, ਜਦ ਉੱਪਰ ਜਾਂਦਾ ਝਟਕਾ ਨਾ ਦਿਓ ਬਈ। ਬਾਈ ਮਣੀ ਚੱਕ ਕੇ, ਫੇਸ ਚੱਕ ਕੇ। ਆ ਗਿਆ ਦੁੱਲੇ, ਮਾੜਾ ਟਿਕਾ ਕੇ ਖੜਾ ਘੋੜੇ ਨੂੰ। ਓਏ ਦੇਖ ਕੇ ਬਾਈ, ਘੁੰਮੂ ਘੁੰਮੂ ਘੋੜਾ, ਘੁੰਮੇ ਨਾ।
ਲਓ ਜੀ, ਪਿਓ ਪੁੱਤ ਹੋ ਗਿਆ ਆਹਮੋ ਸਾਹਮਣੇ। ਸ਼ਾਬਾਸ਼। ਦੇਖੋ ਵੀ ਰਤਨਾਕਰ ਲਾਈਨ ਦੇ। ਸੈੱਟ ਕਰਕੇ ਮਾੜਾ ਜਿਹਾ ਬਾਈ। ਫਿਰ ਮਾੜਾ ਘੋੜੀ ਨੂੰ ਰੱਖੀਂ ਫੜ ਕੇ, ਮੇਰੇ ਤੇ ਚੜ੍ਹਿਆ ਵੇ। ਉਹ ਦੇਖ ਕੇ, ਦੇਖ ਕੇ। ਆ ਗਿਆ ਗੋਲਡਨ ਹੈਮਰ ਤੇ ਇਹ ਆ ਗਿਆ ਭਲਵਾਨ। ਇਹ ਬਈ ਪਿਓ ਆ ਤੇ ਆ ਆ ਗਿਆ ਇਹਦਾ ਪੁੱਤ। ਇੱਕ ਪਾਸੇ ਗਾਂਧੀ, ਦੂਜੇ ਪਾਸੇ ਗੋਲਡਨ ਹੈਮਰ। ਇੱਕ ਸੂਰਜ ਦਾ ਪੁੱਤ ਤੇ ਦੂਜਾ ਭਲਵਾਨ ਦਾ। ਕੁਆਲਿਟੀ ਚੈੱਕ ਕਰੋ ਦੋਵੇਂ ਬੱਚਿਆਂ ਦੀ ਬਈ। ਉਹ ਵੀ ਵਛੇਰਾ ਤੇ ਉਹ ਵੀ ਆ। ਦੋ ਦੋ ਦੰਦ ਨੇ ਮੈਨੂੰ ਲੱਗਦਾ ਦੋਵੇਂ ਸ਼ਾਇਦ। ਲਓ ਜੀ, ਇੱਧਰ ਆ ਗਿਆ ਜੈਦੇਵ ਬਾਈ ਨਵੀ ਬਰਨਾਲੇ ਵਾਲੇ ਦਾ, ਕਾਂਟੇ ਦਾ ਪੁੱਤ ਜੈਦੇਵ ਤੇ ਦੂਜੇ ਪਾਸੇ ਸ਼ਿਵਾ ਸ਼ਪਤਾਸ਼ ਦਾ। ਘੁੰਮਣ ਨਾ ਦਿਓ ਬਾਈ।
ਪੂਰਾ ਗਾਹ ਪਿਆ ਹੋਇਆ ਬਾਈ। ਦੇਖ ਕੇ, ਦੇਖ ਕੇ, ਦੇਖ। ਜੈਦੇਵ। ਦੋਵੇਂ ਕਾਂਟੇ ਦੇ। ਲਓ ਵੀ ਮਿੱਤਰੋ, ਦੋਵੇਂ ਕਾਂਟੇ ਦੇ। ਇੱਕ ਪਾਸੇ ਜੈਦੇਵ ਤੇ ਦੂਜੇ ਪਾਸੇ ਸੁਲਤਾਨ ਗਦਾਫੀ, ਦੋਵੇਂ ਕਾਂਟੇ ਦੇ ਸਕੇ ਭਰਾ।